ਜੀ, ਸ਼ੁਰੂਆਤ ਕਰਨ ਤੋਂ ਪਹਿਲਾਂ ਤਾਂ ਅਸੀਂ ਫਤਿਹ ਗਜਾਉਂਦੇ ਹਾਂ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮਾਨਸ਼ਾਹੀਆ ਸਾਬਕਾ ਐਮਐਲਏ ਨਾਜਰ ਸਿੰਘ, ਉਹਨਾਂ ਨੇ ਪਹਿਲਾਂ ਭੋਲਾ ਸਿੰਘ ਨਾਲ ਗੱਲ ਹੋਈ ਸੀਗੀ, ਇਹਨਾਂ ਨੇ ਸਾਡੀ ਉਹਨਾਂ ਦੇ ਨਾਲ ਮਤਲਬ ਗੱਲ ਕਰਵਾਈ। ਕੱਲ੍ਹ ਅਸੀਂ ਜੋ ਧਰਨੇ ਤੇ ਗਏ ਸੀਗੇ, ਆਪਣਾ 40 ਬੰਦਿਆਂ ਤੇ ਜੋ ਪਰਚੇ ਪਏ ਨਾ, ਉਹਨਾਂ ਦੇ ਸੰਬੰਧ 'ਚ ਅਸੀਂ ਮਾਨਸਾ ਗਏ ਸੀਗੇ। ਆਉਂਦੇ ਹੋਏ ਅਸੀਂ, ਮੇਰੇ ਨਾਲ ਸੀਗਾ ਇਹ ਸਿੰਘ, ਅਮਰੀਕ ਸਿੰਘ, ਅਸੀਂ ਦੋਨੇ ਐਮਐਲਏ ਸਾਹਿਬ ਨੂੰ ਮਿਲ ਕੇ ਆਏ ਹੈਗੇ। ਉਹਨਾਂ ਦੇ ਦਫ਼ਤਰ ਜਾ ਕੇ ਅਸੀਂ ਗੱਲਬਾਤ ਕੀਤੀ ਜੀ, ਬੇਨਤੀਆਂ ਕੀਤੇ। ਕਦੋਂ ਇੱਕ ਤਾਂ ਵੀ ਸਾਡੇ ਹੈਂਡੀਕੈਪਟ ਨੇ, ਘਰੇ ਬੈਠੇ ਨੇ, ਇਹਨਾਂ ਦਾ ਨਾਂ ਲਿਆ ਬਾਈ ਦਾ ਬਲੌਰ ਸਿੰਘ, ਵੀ ਇਹ ਆਪਣੇ ਘਰੇ ਮੰਜੇ ਤੇ ਬੈਠੇ ਨੇ ਜੀ। ਕਿਹੜੇ ਇਹਨਾਂ ਕੋਲੇ ਪਹਿਲਾਂ ਸੀਗੀ ਰਕਸ਼ਾ ਰੇਹੜੀ ਇਹ, ਉਹ ਇਹਨਾਂ ਦੀ ਟੁੱਟ ਗਈ। ਇਹਨਾਂ ਦੇ ਘਰ ਦੇ ਹਾਲਾਤ ਮਾੜੇ ਨੇ, ਇਹਨਾਂ ਤੋਂ ਸਮਰਾਈ ਨਹੀਂ ਗੀ। ਹੁਣ ਕਾਫੀ ਟਾਈਮ ਤੋਂ ਇਹ ਮੰਜੇ ਤੇ ਬੈਠਾ ਸੀ। ਇਹਨਾਂ ਨੇ ਕਈ ਵਾਰੀ ਸਾਡੇ ਕੋਲੇ ਸੁਨੇਹੇ ਵੀ ਘੱਲੇ, ਸਰਪੰਚ ਸਾਹਿਬ ਨੂੰ ਵੀ ਇਹਨਾਂ ਨੇ ਸੁਨੇਹਾ ਲਾਇਆ। ਤੇ ਅੱਜ ਚਲੋ ਪ੍ਰਮਾਤਮਾ ਦੀ ਕਿਰਪਾ ਹੋਈ, ਸਾਡਾ ਨਾਜਰ ਸਿੰਘ ਦੇ ਨਾਲ ਹੋਈ ਮੁਲਾਕਾਤ। ਉਹਨਾਂ ਨੇ ਕਿਹਾ ਵੀ ਆ ਕੇ ਤੁਸੀਂ ਭਾਈ ਇਹ ਲੈ ਕੇ ਜਾਓ। ਉਹ ਤੇ ਕਿ ਸਾਨੂੰ ਅੱਜ ਦੋ ਚੁਕਾਉਂਦੇ ਸੀਗੇ, ਸਾਥੋਂ ਮੋਟਰਸਾਈਕਲ ਵਾਲੀ ਰੇਹੜੀ ਉਹਦੇ ਵਿੱਚ ਦੋ ਨਹੀਂ ਟਿਕਿਆ, ਅਸੀਂ ਇੱਕ ਇਹਦੇ ਵਾਸਤੇ ਲਿਆਂਦੀ ਹੈ। ਤੇ ਹੋਰ ਵੀ ਉਹਨਾਂ ਨੇ ਕਿਹਾ ਵੀ ਪਿੰਡ ਦੇ ਵਿੱਚ ਹੋਰ ਤੁਹਾਡੇ ਕੋਈ ਐਸੀ ਲੋੜਵੰਦ ਨੇ ਹੈਗੀਆਂ, ਇਹ ਚੀਜ਼ਾਂ ਨੇ ਮਿਲਣੀਆਂ। ਤੇ ਦੂਜਾ ਉਹਨਾਂ ਨੇ ਸਾਨੂੰ ਜੋ ਸਿਲਾਈ ਸੈਂਟਰ ਵਾਸਤੇ ਮਸ਼ੀਨਾਂ ਦਾ ਅੱਜ ਫੇਰ ਕਿਹਾ ਵੀ ਤੁਹਾਡੀਆਂ ਕਿਹੜੀਆਂ ਮਸ਼ੀਨਾਂ ਨੇ ਭਾਈ, ਤੁਸੀਂ ਆਪਦਾ ਮਸ਼ੀਨਾਂ ਲਿਜਾ ਕੇ ਆਪਣਾ ਸੈਂਟਰ ਖੋਲ੍ਹੋ। ਤੇ ਇੱਕ ਦੋ ਹੋਰ ਨੇ ਆਪਣੇ ਜੋ 3 ਨੰਬਰ ਵਾਰਡ ਦੇ ਵਿੱਚ ਨੇ ਮਸਲੇ। ਇੱਕ ਤਾਂ ਆਪਣੇ ਰਹਿੰਦੇ ਨੇ ਭੰਗੀਆਂ ਦਾ ਲਾਣਾ, ਕਿਹਨੂੰ ਆਪਾਂ ਬਾਲਮੀਕੀ ਕਹਿੰਦੇ ਆ, ਉਹ ਸਾਡੇ ਧਰਮਸ਼ਾਲਾ ਦੇ ਵਿੱਚ ਰਹਿੰਦੇ ਨੇ। ਉਹਨਾਂ ਦੇ ਮਕਾਨ ਬਾਰੇ ਅਸੀਂ ਉਹਨਾਂ ਦੇ ਨਾਲ ਕੀਤੀ ਹੈ ਗੱਲ। ਉਹਨਾਂ ਨੇ ਕਿਹਾ ਵੀ ਉਹਨਾਂ ਦਾ ਪ੍ਰੂਫ ਲਿਆਓ ਤੇ ਉਹਨਾਂ ਦਾ ਮਕਾਨ ਛੇਤੀ ਤੋਂ ਛੇਤੀ ਸ਼ੁਰੂ ਕਰੋ। ਤੇ ਦੂਜਾ ਸਾਡੀ ਧਰਮਸ਼ਾਲਾ ਦੇ ਵਾਸਤੇ ਉਹਨਾਂ ਨੇ ਕੱਲ੍ਹ ਵੀ ਸਾਨੂੰ ਕਿਹਾ, ਅੱਜ ਫੇਰ ਕਿਹਾ, ਕਹਿੰਦੇ ਵੀ ਤੁਹਾਡੀ ਕੋਲ ਹੈ, ਜਿੰਨਾ ਛੇਤੀ ਸਾਨੂੰ ਤੁਸੀਂ ਆਪਣਾ ਜੋ ਕਮੇਟੀ ਬਣੀ ਹੈ ਧਰਮਸ਼ਾਲਾ, ਬਾਬਾ ਦੀਪ ਸਿੰਘ ਕਲੱਬ ਸਾਡੇ ਧਰਮਸ਼ਾਲਾ ਦਾ ਬਣਿਆ ਹੈਗਾ, ਵੀ ਉਹ ਕਮੇਟੀ ਦੇ ਤੁਸੀਂ ਸਾਈਨ ਕਰਕੇ ਸਾਡੇ ਕੋਲੇ ਲੈ ਕੇ ਆਓ, ਤੁਸੀਂ ਆਪਣਾ ਜਲਦੀ ਤੋਂ ਜਲਦੀ ਕੰਮ ਚਲਾਓ। ਅੱਜ ਉਹਨਾਂ ਨੇ ਫੇਰ ਕਿਹਾ। ਅਸੀਂ ਨਾਜਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂਬਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਨਾਜਰ ਸਿੰਘ ਮਾਨਸ਼ਾਹੀਆ ਹੈਗੇ ਨੇ, ਉਹਨਾਂ ਵੱਲੋਂ ਤੇ ਬਹੁਤ ਸੋਹਣੇ ਉਪਰਾਲੇ ਕੀਤੇ ਜਾ ਰਹੇ ਨੇ ਪਿੰਡ ਅਕਲੀਆ ਵਾਸਤੇ, ਸਾਈਕਲ ਦਿੱਤੇ ਨੇ, ਸਿਲਾਈ ਮਸ਼ੀਨ ਦਿੱਤੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਇੱਕ ਬੇਨਤੀ ਹੈ, ਸਾਡੇ ਭਾਰੀ ਤਾਂ ਉਹ ਸਾਬਕਾ ਨਹੀਂ ਹੈਗਾ, ਸਾਡੇ ਭਾਰੀ ਤਾਂ ਉਹ ਮੌਕੇ ਦਾ ਹੈ। ਸਾਨੂੰ ਤਾਂ ਜੋ ਜਿੰਨੀ ਵੀ ਲੋੜ ਹੁੰਦੀ ਹੈ, ਇੱਕ ਅਸੀਂ ਜੇ ਕਰਮ ਥਾਂ ਗਾਹਾਂ ਤੁਰਦੇ ਹਾਂ, ਦੋ ਕਰਮ ਸਾਨੂੰ ਅੱਗੇ ਕਹਿੰਦਾ ਵੀ ਐਂ ਕਰ ਲਓ ਤੁਸੀਂ। ਸਾਨੂੰ ਤਿੰਨ ਚਾਰ ਤਾਂ ਸੈਂਟਰਾਂ ਨੂੰ ਮਸ਼ੀਨਾਂ ਜੀ ਉਹ ਹਾਂ ਕਹਿ ਕੇ ਇੱਕ ਤਾਂ ਸੈਂਟਰ 'ਚ ਦੇ ਗਿਆ ਅੱਠ ਮਸ਼ੀਨਾਂ, ਇੱਕ ਹੋਰ ਭੇਜਣ ਵਾਲਾ ਜੀ ਉਹ। ਇੱਧਰਲੇ ਸੈਂਟਰ ਦੀ ਧਰਮਸ਼ਾਲਾ ਦੀ ਜਿਹੜੀ ਇਮਾਰਤ ਹੈ, ਉਹ ਵੀ ਕਰਨੀ ਹੈ ਤਿਆਰ। ਇਹਨਾਂ ਨੂੰ ਕਹਿੰਦਾ ਵੀ ਛੇਤੀ ਤੋਂ ਛੇਤੀ ਸਾਨੂੰ ਦਿਓ ਕਮੇਟੀ ਲਿਖਾ ਕੇ। ਫਿਰ ਸਾਡੀ ਜਿਹੜੀ ਲੱਖੂ ਵਿਹੜੇ ਦੀ ਧਰਮਸ਼ਾਲਾ ਹੈ, ਉਹਦੇ 'ਚ ਜਿਹੜੇ ਚਾਦਰਾਂ ਸ਼ਟਰ ਪਾਉਣੇ ਨੇ, ਉਹਦੀ ਖਾਤਰ ਵੀ ਸਾਨੂੰ ਉਹ ਰੋਜ਼ ਫੋਨ ਕਰਦਾ ਹੈ।
ਫੇਰ ਜਿਹੜੀ ਸਾਡੀ ਉਧਰਲੀ ਧਰਮਸ਼ਾਲਾ ਉਹ ਪਰਲੇ ਵਿਹੜੇ ਦੀ, ਤੇ ਉਹਨਾਂ ਨੇ ਜੀ ਬਹੁਤ ਖੇਚਲਾ ਕਰਕੇ ਇੱਕ ਕਮਰਾ ਉਹਦਾ ਵੀ ਕਹਿ ਕੇ ਗਿਆ ਵੀ ਸੈਂਟਰ ਖੋਲੋ ਜੀ ਇੱਥੇ, ਉਹਨਾਂ ਦੀਆਂ ਮਸ਼ੀਨਾਂ ਦੀਆਂ ਵੀ ਤਿਆਰੀਆਂ ਨੇ ਜੀ। ਉਹਨਾਂ ਨੂੰ ਮੈਂ ਕੱਲ ਗਿਆ ਸੀਗਾ, ਉਹ ਕਮੇਟੀ ਨੂੰ ਵੀ ਕਹਿ ਕੇ ਆਇਆ ਵੀ ਮੈਨੂੰ ਲਿਖਾ ਕੇ ਦਿਓ ਜੀ, ਤੁਹਾਡਾ ਸਮਾਨ ਆਇਆ ਪਿਆ, ਆਪਾਂ ਚਲਾਈਏ ਕੰਮ। ਹੁਣ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਮਾਨਸਾਹੀਏ ਨੂੰ ਵੀ ਸਾਡਾ ਜਿਹੜਾ ਉਹ ਕੰਮ ਹੈ ਜੀ, ਸਾਰਾ ਉਹ ਕੰਮ ਚਲਾ ਕੇ ਵਿੱਢ ਕੇ ਵੀ ਸਾਡਾ ਪੂਰ ਨੇਪਰੇ ਚਾੜ੍ਹਿਆ ਜਾਵੇ, ਸਾਡੇ ਪਿੰਡ ਦਾ ਵਧੀਆ ਵਿਕਾਸ ਕਰਿਆ ਜਾਵੇ। ਅਸੀਂ ਤਾਂ ਤੁਹਾਡਾ ਹੀ ਧੰਨਵਾਦ ਕਰਦੇ ਹਾਂ ਵੀ ਜਿੰਨਾ ਤੁਸੀਂ ਸਾਨੂੰ ਕਰ ਸਕਦੇ ਹੋ, ਉਦੋਂ ਲੋੜ ਤੋਂ ਵੱਧ ਸਾਨੂੰ ਦੇ ਰਹੇ ਹੋ। ਅਸੀਂ ਤਾਂ ਬਾਰ-ਬਾਰ ਤੁਹਾਡਾ ਰੋਜ਼ ਨੌ ਸੱਥਾਂ ਦੇ ਵਿੱਚ ਚਲਾਉਂਦੇ ਹਾਂ ਵੀ ਸਾਡਾ ਜਿਹੜਾ ਕੰਮ ਕਰਦਾ ਮਾਨਸਾਹੀਆ ਕਰ ਸਿਆ, ਤੇ ਹੋਰ ਤਾਂ ਬੰਦੇ ਨੇ ਸਾਨੂੰ ਕਿਸੇ ਨੇ ਬਾਂਹ ਹੀ ਨਹੀਂ ਫੜੀ। ਸਾਡਾ ਧੁਰੋਂ ਤੋਂ ਲਾ ਕੇ ਕੈਪਟਨ ਵੇਲੇ ਦਾ ਕਾਂਗਰਸ ਚ ਤੁਰੇ ਆਉਂਦੇ ਆ, ਪਹਿਲਾਂ ਥੋੜਾ ਜਿਹਾ ਚਿਰ ਅਕਾਲੀ ਦਲ ਚ ਵੀ ਰਹੇ, ਕੋਈ ਸਾਨੂੰ ਹੋਰ ਮਿਲਿਆ ਨਹੀਂ ਕੋਈ ਇਹੋ ਜਿਹਾ ਬੰਦਾ ਜਿਹਨੇ ਸਾਨੂੰ ਸਹਾਇਤਾ ਕਰੀ ਹੋਵੇ। ਸਾਨੂੰ ਪਹਿਲਾਂ ਇੱਕ ਬੰਦਾ ਇਹੀ ਹੈ ਜਿਹਨੇ ਸਾਨੂੰ ਇੰਨੀ ਸਹਾਇਤਾ ਦਿੱਤੀ ਹੈ, ਜਿਹੜਾ ਵੀ ਕੰਮ ਕਹਿ ਦਿੰਦੇ ਆ। ਸਕੂਲ ਦੇ ਵਿੱਚ ਜੀ ਅਸੀਂ ਕੰਮ ਵਿੱਢਿਆ, ਪਹਿਲਾਂ ਤਾਂ ਇਹ ਅਸੀਂ ਕਿਹਾ ਪੱਖੇ ਲਾਉਣ ਗਏ, ਅਸੀਂ ਇਹਨੂੰ ਬੇਨਤੀ ਕਰੀ, ਇਹਨੇ ਪਾਣੀ ਵਾਲਾ ਆਰਓ ਲਾਇਆ। ਉੱਥੇ ਜਵਾਕਾਂ ਨੇ ਬਹੁਤ ਗਿੱਧਾ ਪਾਇਆ ਜੀ, ਐਸ ਕਰਦੇ ਆ ਜਵਾਕ, ਮੌਜ ਨਾਲ ਬੋਤਲ ਭਰਦੇ ਆ, ਪੀਂਦੇ ਆ। ਉਦੋਂ ਬਾਅਦ ਦੇ ਵਿੱਚ ਜੀ ਸਾਨੂੰ ਇਹ ਦਰੀਆਂ ਦੇ ਕੇ ਗਿਆ ਸਕੂਲ ਦੇ ਵਿੱਚ। ਅਸੀਂ ਬਹੁਤ ਬਹੁਤ ਇਹਦਾ ਧੰਨਵਾਦ ਕਰਦੇ ਆ। ਉਦੋਂ ਬਾਅਦ ਜੀ ਅਸੀਂ ਇੱਕ ਬੇਨਤੀ ਹੋਰ ਕਰੀ ਇਹਨੂੰ ਵੀ ਸਾਡੇ ਇੱਥੇ ਜੀ ਲੋਕਟ ਪਾਉਣੀ ਹੈ, ਕਹਿੰਦਾ ਵੀ ਲੋਕਟ ਨਾਲ ਤਾਂ ਸਰ ਜੂਗਾ, ਵੀ ਜਿੰਨੇ ਕੰਪਿਊਟਰ ਤੁਹਾਡੇ ਪਏ ਨੇ ਸਾਰੇ ਸਮਰਾ ਦੇਣਾ ਲੱਖ ਲੱਖ ਜੇ ਦੋ ਸਾਡੇ। ਉਹ ਵੀ ਇਹ ਕਰ ਗਿਆ ਜੀ, ਉਹ ਵੀ ਕੰਪਿਊਟਰ ਮਿਸਤਰੀ ਆ ਗਿਆ ਸੀ, ਲੋਟ ਕਰਕੇ ਗਿਆ, ਹੁਣ ਕਰਕੇ ਜਾਊਗਾ ਜੇ ਰਹਿੰਦੇ ਆ ਕੋਈ। ਤੇ ਉਹ ਵੀ ਧੰਨਵਾਦ ਇਹਦਾ ਬਹੁਤ ਕਰਦਾ। ਸਾਡੇ ਸਕੂਲ ਵੱਲੋਂ ਵੀ, ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਰੱਲੇ ਤੋਂ ਕੁੜੀ ਹੈ ਜੀ, ਉਹ ਜੋਗੇ ਵਿਆਹੇ ਨੇ, ਉਹਨਾਂ ਦਾ ਬਹੁਤ ਫੋਨ ਆਉਂਦਾ ਮੈਨੂੰ ਵੀ ਮਾਨਸਾਹੀਏ ਵਰਗਾ ਬੰਦਾ ਇੱਕ ਨਹੀਂ ਬਣ ਸਕਦਾ। ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।